ਸੋ ਮੈਂ ਅੱਜ ਦੇ ਇਸ ਉਮੀਦਵਾਰ ਨਾਮਨਤ ਪੱਤਰ ਭਰਤ ਸਮੇ ਜਿਹੜੇ ਸਾਡੇ ਵਰਕਰ ਸਭਾਨ ਆਮ ਲੋਕ ਇੰਡੀਅਨ ਲੀਡਰ ਸਭਾਨ ਆਏ ਸੀ ਮੈਂ ਬਿੱਲੀ ਗੱਲ ਤੋਂ ਉਹਨਾਂ ਸਭਨਾਂ ਦਾ ਧੰਨਵਾਦ ਕਰਦਾ ਅੱਜ ਅਸੀਂ ਲੋਕਤੰਤਰ ਦਾ ਸਭ ਤੋਂ ਵੱਡਾ ਦੰਗਲ ਭਾਰਤ ਦੇ ਵਿੱਚ ਚੰਦ ਰਿਆ ਕਿ ਉਹਨਾਂ ਦਾ ਔਰ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਔਰ ਜਿਹੜੀ ਦੇਸ਼ ਕੌਮ ਦੀ ਸੇਵਾ ਹੈ ਔਰ ਇਹ ਜਿਹੜੀ ਕਸਮ ਖਾਦੀ ਹੈ ਕਿ ਸੁਵਿਧਾਨ ਦੇ ਅਧਿਕਾਰਾਂ ਦੇ ਰਹਿਤ ਕੀਤੀ ਜਾਊਗੀ ਔਰ ਇਹ ਜਿਹੜੀ ਮਾਈਕਲੇ ਇਲੈਕਸ਼ਨ ਹੈ ਇਹ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ ਬਣਾਉਣ ਚਾਹੀਦੀ ਔਰ ਨਵੀਂ ਸਰਕਾਰ ਅਸੀਂ ਬਣਾਵਾਂਗੇ ਕੁਲਦੀਪ ਢਾਈਵਲ ਵੱਡਾ ਦਾਵਾ ਕਰਦੇ ਨੇ ਕਿ ਨੇ 2 ਲੱਖ ਕੁਝ ਵੀ ਜ਼ਿਆਦਾ ਜਿੱਤ ਕੇ ਦਾਵਾਗਾ ਅਮਰਿਤ ਸਰ ਤੋਂ ਮੇਰਾ ਕਹਿ ਲੈ ਇਹ ਨਜੂਮੀ ਬੁੜਾ ਨਹੀਂ ਕਰਨਾ ਚਾਹੀਦਾ ਆਪਣੇ ਆਪ ਨੂੰ ਬੰਦੇ ਨੂੰ ਪਤਾ ਹੁੰਦਾ ਕਿੱਥੇ ਕੀ ਹੈ ਹੁਣ ਜਿਹੜਾ ਬੰਦਾ ਜਿਹੜਾ ਬੰਦਾ ਕਵਾ ਦੇਖਦਾ ਹੋਵੇ ਤਾਂ ਕੀ ਹੱਲ ਕੀਤਾ ਜਾ ਸਕਦਾ ਮੇਰਾ ਕਹਿੰਦਾ ਟੋਟਲ ਵੋਟ ਗਿਣਦੇ ਨੇ ਵੀ ਦੋ ਟੋਟਲ ਵੋਟ 2.5 ਕਿਉਂਕਿ ਕਿੰਨੀ ਕ ਉਹਨਾਂ ਨੂੰ ਮਿਲਣੀ ਹੈ ਪਤਾ ਨਹੀਂ 2 ਲੱਖ ਮਿਲਣੀ ਟਰਾਈ ਦੇਖਦੇ ਹੋ ਅਕਾਲੀ ਦਲ ਬਹੁਤ ਚੈਲੰਜ ਕਰ ਰਿਹਾ ਇਸ ਵੇਲੇ ਪੰਥਕ ਜਮਾਤ ਹੈ ਦੇਦੇ ਬਿਜ਼ਨਸ ਨੇ ਅੱਛਾ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਜੀ ਬੜਾ ਚੈਲੰਜ ਕਰ ਰਹੇ ਹੋ ਕਹਿੰਦੇ ਕਿ ਅਸੀਂ ਸੀਟਾਂ ਜਿੱਤਣੀ ਹੈ ਦੇਖੋ ਅੱਜ ਤੁਸੀਂ ਆਜ਼ਾਦ ਉਮੀਦਵਾਰ ਨੂੰ ਪੁੱਛ ਲੋਗੇ ਉਹਨੇ ਕਿਹਾ ਮੈਂ ਜਿੱਤ ਰਿਹਾ ਅਕਾਲੀ ਦਲ ਮੇਰਾ ਖਿਆਲ ਹੈ ਜਿਸ ਤਰੀਕੇ ਦੇ ਨਾਲ ਡਿਕਲਾਈਨ ਹੋ ਰਿਹਾ ਉਹਨੂੰ ਏਡੀ ਵੱਡੀ ਮੀ ਰੱਖਣੀ ਨਹੀਂ ਚਾਹੀਦੀ ਹਰ ਚੀਜ਼ ਦਾ ਇੱਕ ਸਮਾਂ ਹੁੰਦਾ ਸਮਾਂ ਰਹਿੰਦੇ ਉਹਨਾਂ ਨੇ ਕੋਈ ਵੀ ਦਿੱਕਸ ਅਡਰੈਸ ਨਹੀਂ ਕੀਤੀ ਸਹੀ ਤਰੀਕੇ ਨਾਲ ਕੋਈ ਕਾਰਨ ਹੈ ਅੱਜ ਸਮੁੱਚੇ ਪੰਜਾਬ ਦੇ ਵਿੱਚ ਉਹਨਾਂ ਵਿਰੁੱਧ ਬਹੁਤ ਗੁੱਸਾ ਆ ਔਰ ਇਹੀ ਕਾਰਨ ਹੈ ਕਿ ਉਹਨਾਂ ਦੇ ਲੀਡਰ ਵੀ ਸਹਿਬਾਨ ਵੀ ਮਤਲਬ ਦੂਜੀਆਂ ਪਾਰਟੀਆਂ 'ਚ ਸ਼ਿਫਟ ਹੋ ਰਹੇ ਨੇ ਔਰ ਪਿੱਛੇ ਕੋਈ ਲੀਡਰਸ਼ਿਪ ਹੀ ਏਡੀ ਵੱਡੀ ਨੂੰ ਕੋਈ ਹੈ ਨਹੀਂ ਪਰ ਜਿਸ ਤਰੀਕੇ ਨਾਲ ਚਾਰਲੀ ਨੈਸ਼ਨਲ ਲੀਡਰ ਕਿਹੜੇ ਕਿਹੜੇ ਆ ਰਹੇ ਨੇ ਦੇਖੋ ਕਾਫੀ ਲੀਡਰ ਜਿਹੜੀ ਹੈ ਸਟਾਰਕ ਬੈਂਦੀ ਮੇਰਾ ਤਾਂ ਦੋ ਤਿੰਨ ਦਿਨ ਦਾ ਕਸੀਅਰ ਕਰਦੇ ਆਗੇ ਔਰ ਨੌਜਵਾਨ ਲੀਡਰ ਵੀ ਆਉਣਗੇ ਔਰ ਜਿਹੜੇ ਵੱਡੇ ਸਿਆਸਤਦਾਨ ਨੇ ਉਹ ਵੀ ਆਉਣਗੇ ਹਰ ਤਰ੍ਹਾਂ ਦਾ ਕਾਂਗਰਸ ਵਰਕਰ ਤੋਂ ਲੈ ਕੇ ਸੀਨੀਅਰ ਲੀਡਰ ਜਿਹੜਾ ਤੁਹਾਨੂੰ ਆਉਣ ਵਾਲੇ ਇਲੈਕਸ਼ਨ ਤਰਨਜੀਤ ਸਿੰਘ ਤਰਨਜੀਤ ਸਿੰਘ ਸੰਧੂ ਦਾ ਅਮਰੀਕਾ ਮਾਡਲ ਹੈ ਉਹਦੇ ਨਾਲ ਕਿਵੇਂ ਇੱਕ ਗੁਰਜੀਤ ਔਲਲਾ ਲੜ ਪਾਏਗਾ ਮੈਂ ਤਿੰਨੇ ਉਮੀਦਵਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਔਰ ਮੈਂ ਹਾਂਜੀ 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 ਬੋਲੋ ਜੋ ਸਿੰਘ ਸਿੱਧੂ ਨੇ ਨਜ਼ਰ ਆਇਆ ਇਸ ਰਾਏ ਤੇ ਕਹਿੰਦੀ ਕਿ ਆਸੀ ਤੁਹਾਨੂੰ ਦਿਨ ਵਿੱਚ ਆਉਣਗੇ ਪਰ ਨਹੀਂ ਆ। ਇਹਨਾਂ ਦਿਨ ਸਵਾਲ ਤੇ ਲੈ ਲਓ। ਜੀ। ਸਿੱਧੂ ਦਾ ਮਾਰ ਜਿਹੜਾ ਪ੍ਰਚਾਰ ਕਰਨ ਮੈਂ ਸ਼ੁਭ ਕਾਮਨਾਵਾਂ ਦਿੰਦਾ ਦਿਨਾਂ ਨੂੰ। ਹਮ। ਅੰਮ੍ਰਿਤਸਰ ਦੀ ਕਮੇਟੀ ਤੋਂ ਸਮਝੋ। ਸੱਚੀ ਸੁੱਚੀ ਰਾਜਨੀਤੀ ਕਰੋ। ਔਰ ਇਹ ਗੱਲ ਲੋਕਾਂ ਨੇ ਤੈਅ ਕਰਨੀ ਇੱਕ ਤਰੀਕ ਨੂੰ ਆਪਣਾ ਪ੍ਰਚਾਰ ਹਰ ਗੱਲ ਨੂੰ ਇਹ ਸ਼ਹਿਰ ਦੀ ਮਰਿਆਦਾ ਨੂੰ ਸਮਝਦੇ ਹੋਏ ਸੱਚ ਤੇ ਦਾਤ ਉਹ ਕਹਿੰਦੇ 300 ਨੂੰ ਮੈਂ ਗੋ ਵੀ ਵੇਚਦਾ ਕਿਉਂਕਿ ਜਦੋਂ ਇੱਕ ਬਹੁਤ ਬੜੇ ਲੀਡਰ ਸਹਿਬਾਨ ਝੂਠ ਮਾਰਦੇ ਆ ਤੇ ਬਹੁਤ ਗੱਲਾਂ ਕਰਦੇ ਆ ਉਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਜਾਂਦਾ ਆ ਸਿੱਧੂ ਸਾਹਿਬ ਮੇਰਾ ਖਿਆਲ ਹੈ ਕਿ ਦੋ ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਆ ਜੀ ਤੁਸੀਂ ਕਿੰਨੀ ਏਕੜ ਕਹਿੰਦੇ ਵੀ ਆ ਇਸੀ ਵਾਰ ਤੁਸੀਂ 99000 ਦੇ ਕੋਲ ਲਿੱਤੀ ਸੀ ਮੈਂ ਤਾਂ ਕਹਿੰਦੇ ਉਹਦਾ ਹੁਣਗੇ ਹੀ ਲੋਕ ਘਟਾਉਂਦੇ ਨੇ ਘਟਾਉਣ ਦੇ ਸੱਜਣ ਕੀ ਪੁੱਛਦਾ ਕਲਾ ਸਭ ਪਚਾਰ ਹੈ ਤਾਂ ਜੁਝੇ ਦੇ ਨਾ ਕਰ ਇਹ ਇਹ ਜਿਹੜਾ ਵਿਕਾਸ ਹੈ ਉਹਨਾਂ ਨੂੰ 4 ਤਰੀਕ ਨੂੰ ਨਜ਼ਰ ਆਏਗਾ ਐਡਵਾਂਸ ਤੋਂ ਇਹਨਾਂ ਨੇ ਨਹੀਂ ਦਿਖਾਇਆ ਜਾ ਸਕਦਾ ਇਹਦੇ ਮਤ ਕਹਿ ਰਹੇ ਆ ਕਿ ਜਿਹੜੀ ਚੀਜ਼ ਕਿਸੇ ਨੂੰ ਸਮਝ ਨਹੀਂ ਆਈ ਉਹਦਾ ਕੀ ਕਰਾਂ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਜਿਹੜੀ ਆਪਣੀ ਰਾਜਨੀਤੀ ਹੈ ਉਹ ਇੱਕ ਬਹੁਤ ਵੱਡੇ ਅਹੁਦੇ ਤਾਕੇ ਜੱਗ ਕੀਤੀ ਹੈ ਉਹਨਾਂ ਨੂੰ ਕਿਸ ਦੀ ਮੁਸ਼ਕਿਲਾਂ ਦਾ ਪਤਾ ਨਹੀਂ ਹੈਗਾ ਉਹ ਦਾ ਕੋਈ ਅਮਰੀਕਾ ਅਮਰੀਕਾ ਇਹਨਾਂ ਸਾਰਾ ਭੂਗ ਹੋ ਕੇ ਤੁਹਾਡੇ ਘਰ ਦੇ ਬਾਹਰ ਜਾਂਦੇ ਨਾਲਾ ਵੇਖਣ ਵਾਸਤੇ ਉਹ ਤੁਹਾਨੂੰ ਕਿਹਾ ਕੇ ਇਹਨਾਂ ਦਾ ਸਾਹ ਮੈਂ ਨਾ ਜੀ ਆਇਆਂ ਨੂੰ ਲੋਕਾਂ ਨੇ ਲੋਕਾਂ ਨੇ ਉਹਨਾਂ ਨੂੰ ਘੇਰਿਆ ਲੋਕਾਂ ਨੇ ਉਹਨਾਂ ਨੂੰ ਘੇਰਿਆ ਕਮੈਂਟਾਂ ਵਿੱਚ ਤੁਹਾਡੀ ਸਰਕਾਰ ਨੂੰ ਕਹਿੰਦੇ ਜੀ ਬੰਦ ਲਾਪਾ ਕੰਨੇ ਨਾਲ ਆਪਣੇ ਘਰ ਦੇ ਬਾਹਰ ਦੇ ਨਾਲਾ ਬੰਦ ਕਰ ਸਕਿਆ ਹੋਰ ਕੀ ਮੇਰੀ ਇੱਕ ਹੀ ਬੇਨਤੀ ਹੈ ਇਹ ਨਾਲੇ ਤੇ ਬੰਦ ਹੋ ਜਾਣਾ 4 2 2024 ਦਾ ਇੱਥੋਂ ਪ੍ਰੋਜੈਕਟ ਬਣ ਕੇ ਡਿਸਟ੍ਰਿਕਟ ਤੋਂ ਗਿਆ ਪਰ ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ ਇਹ ਨਾਲੇ ਤੇ ਬੰਦ ਹੋ ਜਾਣੇ ਆ ਆਪਣੇ ਅੰਦਰ ਵਾਲੇ ਗੰਦੇ ਨਾਲੇ ਕਿੱਦਾਂ ਬੰਦ ਕਰਨੇ ਉਹਦਾ ਸੋਚੋ ਉਹਦਾ ਪ੍ਰਬੰਧ ਇੱਕ ਤਰੀਕ ਨੂੰ ਲੋਕਾਂ ਨੇ ਤੁਹਾਡਾ ਕਰਨਾ ਆਪਣੇ ਅੰਦਰ ਜਿਹੜੇ ਵਗਦੇ ਗੰਦੇ ਨਾਲੇ ਆ ਚਾਹੇ ਉਹ ਚ ਲਾਰਡ ਆਰਡਰ ਹੈ ਚਾਹੇ ਡਰੱਗ ਦੀ ਸਮੱਸਿਆ ਹੈ ਚਾਹੇ ਉਹ ਚ ਭ੍ਰਿਸ਼ਟਾਚਾਰ ਹੈ ਚਾਹੇ ਉਹਦੇ ਚ ਮਤਲਬ ਝੂਠ ਮਾਰਨ ਦੀ ਪ੍ਰਕਿਰਿਆ ਹੈ ਚਾਹੇ ਪੰਜਾਬ ਨੂੰ ਲੁੱਟਣ ਦੀ ਪ੍ਰਕਿਰਿਆ ਹੈ ਇਹ ਜਿਹੜੇ ਅੰਦਰ ਗੰਦੇ ਵਾਲੇ ਨਗਦੇ ਨਾਲੇ ਵਗਦੇ ਹਨ ਉਹਨਾਂ ਬਾਰੇ ਸਤਿਨਾਮ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਡੇ ਸਾਹਮਣੇ ਜੀ ਜੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਜੀ ਦੋਨੋਂ ਜਿਹੜੇ ਉਮੀਦਵਾਰ ਨੇ ਇੱਕ ਮੌਜੂਦਾ ਮੰਤਰੀ ਨੇ ਇੱਕ ਸਾਬਕਾ ਮੰਤਰੀ ਨੇ ਜੀ ਉਹ ਦਿਲ ਤੇ ਹੱਥ ਰੱਖ ਕੇ ਸਾਰੇ মিডিਆ ਸਾਹਮਣੇ ਕਿਉਂਕਿ ਵਿਧਾਨ ਸਭਾ ਚੁਣ ਕੇ ਭੇਜਿਆ ਇੱਕ ਸਾਲ ਇਹ ਦੋ ਦਸਾਹਰੇ ਨੇ ਇੱਕ ਦੋ ਸਾਲ ਹੋ ਗਏ ਕੋਈ ਇੱਕ ਦੋ ਵੀਡੀਓ ਲੋਕਾਂ ਦੇ ਅੱਗੇ ਰੱਖ ਦੇਣੀ ਜਿਹੜੀਆਂ ਵਿਧਾਨ ਸਭਾ ਚ ਉਹਨਾਂ ਨੇ ਅੰਮ੍ਰਿਤਸਰ ਦੀ ਕੋਈ ਮੁਸ਼ਕਿਲਾਂ ਰੱਖੀ ਹੋਵੇ ਮੇਰਾ ਇੱਕ ਹੀ ਚੈਲੰਜ ਹੈ ਉਹਨਾਂ ਨੂੰ ਇੱਕ ਸੁੱਚੇ ਨੂੰ ਗਏ ਸੁੱਚੇ ਨੂੰ ਆ ਗਏ ਪ੍ਰਸਤਾਚਾਰ ਕਰ ਲਿਆ ਗੁੰਡਾਗਰਦੀ ਕਰ ਲਈ ਇਧਰ ਉਧਰ ਦੀਆਂ ਗੱਲਾਂ ਕਰਨੀਆਂ ਇਹ ਤਾਂ ਲੋਕਾਂ ਦੇ ਮਸਲੇ ਨਹੀਂ ਹੱਲ ਹੋਣੇ ਜਿਹੜੀ ਪੰਚਾਇਤ ਤੁਹਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ ਚ ਮੇਰਾ ਚੈਲੰਜ ਹੈ ਨਾਲ ਕਿ ਇੱਕ ਦੋ ਵੀਡੀਓ ਪਾ ਦਿਓ ਤੇ ਨਾਲ ਜਿਹੜੇ ਸਾਬਕਾ ਮੰਤਰੀ ਨੇ ਉਹ ਅੰਮ੍ਰਿਤਸਰ ਤੋਂ ਮਾਫੀ ਮੰਗਣ ਸੈਂਟਰ ਯੂਨੀਵਰਸਿਟੀ ਔਰ AIMS ਜਿਹੜਾ ਵਾ ਵਰਲਡ ਕਲਾਸ ਯੂਨੀਵਰਸਿਟੀ ਅੰਮ੍ਰਿਤਸਰ ਦੇ ਪ੍ਰੋਜੈਕਟਡ ਡਾਕਟਰ ਮਨਮੋਹਨ ਸਿੰਘ ਨੇ ਦਿੱਤੇ ਸੀ ਅੰਮ੍ਰਿਤਸਰ ਚੋਂ ਬਾਹਰ ਇਹਨਾਂ ਨੇ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ ਇਹਨਾਂ ਨੇ ਭ੍ਰਸ਼ਟਾਚਾਰ ਕਰਨ ਵਾਸਤੇ ਇਹਨਾਂ ਨੇ ਗੁੱਡਾਂ ਕਰਦੀ ਦਾ ਲਾਇਸੈਂਸ ਅਕਾਲੀ ਬੀਜੇਪੀ ਸਰਕਾਰ ਤੋਂ ਲਿਆ ਤੇ ਸਾਨੂੰ 10000 ਕਰੋੜ ਦਾ ਅੰਮ੍ਰਿਤਸਰ ਦਾ ਨੁਕਸਾਨ ਇਹਨਾਂ ਨੇ ਕੀਤਾ ਹੈ ਇਹਨਾਂ ਕੋਲ ਦੋਹਾਂ ਸਵਾਲਾਂ ਦੇ ਜਵਾਬ ਦਿਓ ਬਾਕੀ ਗੱਲ ਅੱਗੇ ਪੁੱਛਦਾ ਕੂੜੇ ਦਾ ਢੇਰ ਕਿੱਥੇ ਹੈ ਪ੍ਰੋਜੈਕਟ ਆਇਆ ਵੱਡਾ ਪਰ ਪ੍ਰੋਜੈਕਟ ਨੂੰ 10 10 ਸਾਲ 10 ਸਾਲ ਲੋਕਲ ਬਾਡੀ ਮਿਨਿਸਟਰ ਕੌਣ ਰਿਹਾ ਹੈ ਉਹਨੂੰ ਪੁੱਛੋ ਗੰਦੇ ਨਾਲੇ ਕਿਉਂ ਨਹੀਂ ਬੰਦ ਹੋਏ ਇਸ ਸਟੇਟ ਸਬਜੈਕਟ ਨੇ ਇਹ ਲੋਕਲ ਬਾਡੀ ਦੇ ਸਬਜੈਕਟ ਨੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਲੋਕਲ ਬਾਡੀ ਦੇ ਸਬਜੈਕਟ ਨੇ ਉਸੇ ਗੰਦੇ ਨਾਲੇ ਤੇ ਡੰਪ ਕਿਉਂ ਨਹੀਂ ਬੰਦ ਕੀਤੇ ਕੀ ਕੋਈ ਪ੍ਰੋਜੈਕਟ ਬਣਾ ਕੇ ਭੇਜਿਆ ਜੇ ਕੋਈ 1000 2000 ਕਰੋੜ ਦਾ ਜਿਹੜਾ ਤੁਹਾਨੂੰ ਪੈਸੇ ਨਹੀਂ ਮਿਲੇ ਮੇਰਾ ਕੰਮ ਹੈ ਜੀ ਤਾਰੀਕੋ ਪ੍ਰਿਥੀ ਉਹ ਕਾਰਪੋਰੇਸ਼ਨ ਨੇ ਪੈਸੇ ਦੇਣੇ ਸੀ ਤੇ ਕਾਰਪੋਰੇਸ਼ਨ ਨੇ ਮੈਨੂੰ ਲਿਖ ਕੇ ਭੇਜਿਆ ਕਿ ਸਾਡੇ ਕੋਲ ਪੈਸੇ ਨਹੀਂ ਪ੍ਰੋਜੈਕਟ ਬਣ ਗਿਆ ਐਪੀ ਸਾਹਿਬ ਪੈਸੇ ਰੇਂਜ ਕਰਕੇ ਦਿਓ ਮੈਂ 60 ਕਰੋੜ ਰੁਪਇਆ ਇੱਕ ਮਹੀਨੇ ਚ ਰੇਂਜ ਕਰਕੇ ਦਿੱਤਾ ਜੇ ਜਦੋਂ ਮੇਰੇ ਕੋਲ ਆਉਂਦੇ ਇਹਨਾਂ ਦੇ